ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਸੰਨੀ ਬੋਲਦਾ ਜੀ। ਹਾਂਜੀ, ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ, ਹੋਰ ਮੈਂ ਕਹਿਣ ਡਿਆ ਵਾਂ ਅੱਗੇ ਹੀ, ਮੈਂ ਸਰ ਨੂੰ, ਮੈਂ ਕਿਹਾ ਉੱਦਣ ਦਾ ਆਇਆ ਨਹੀਂ ਫੋਨ ਫੋਨ ਉਹਨਾਂ ਦਾ, ਤੇ ਮੈਨੂੰ ਕਹਿਣ ਡੇ ਸੀ ਤੁਸੀਂ ਵੀ ਨਹੀਂ ਕੀਤਾ, ਤੇ ਮੈਂ ਕਿਹਾ ਚੱਲ ਮੈਂ ਕਰਦਾ ਵਾਂ ਭਲਾ। ਹੋਰ ਠੀਕ ਠਾਕ ਹੋ? ਕਿੱਦਾਂ, ਕੀ ਬਣਿਆ ਫਿਰ? ਠੀਕ ਆ, ਠੀਕ ਆ। ਪੁਲਿਸ ਲੈ ਗਈ ਆ ਫੜ ਕੇ ਫਿਰ ਇਹਨੂੰ? ਠੀਕ ਆ, ਠੀਕ ਆ। ਤੇ ਕਿੱਦਾਂ ਹੁਣ ਮਤਲਬ ਤੁਸੀਂ ਲੈ ਕੇ ਆਏ ਹੋ ਇਹਨੂੰ ਨਵ ਨੂੰ ਘਰ ਜਾਂ ਉੱਥੇ ਛੱਡ ਕੇ ਆਏ ਹੋ? ਨਹੀਂ ਨਹੀਂ, ਵਧੀਆ ਕੀਤਾ ਫਿਰ, ਵਧੀਆ ਕੀਤਾ ਲੈ ਆਏ ਹੋ, ਠੀਕ ਆ। ਕੀ ਉੱਥੇ ਛੱਡ ਕੇ ਕੀ ਪਤਾ ਕੀ ਕਰ ਦੇਣਾ ਸੀ ਫਿਰ ਇਹਨਾਂ ਨੇ, ਅੱਗੇ ਇੰਨਾ ਕੁਝ ਕਰਤਾ ਵਾ। ਠੀਕ ਆ, ਠੀਕ ਆ। ਤੇ ਉਹ ਨਵ ਦਾ ਘਰ ਵਾਲਾ ਕੀ ਆਂਦਾ ਸੀਗਾ, ਕੀ ਗੱਲ ਕਰਦਾ ਸੀਗਾ ਉਹ? ਮਤਲਬ ਇਹਨੂੰ ਰੱਖਣੀ ਆ ਜਾਂ ਨਹੀਂ ਰੱਖਣੀ, ਕੀ ਕਹਿੰਦਾ ਸੀਗਾ? ਜਾਂ ਮਤਲਬ ਗੁੱਸੇ ਗਾਸਾ ਕਰਦਾ ਸੀ ਤੁਹਾਡੇ ਨਾਲ ਵੀ ਮੇਰੀ ਮਾਂ ਨੂੰ ਇਦਾਂ ਜੇਲੇ ਭੇਜਿਆ ਵਾ? ਠੀਕ ਆ, ਠੀਕ ਆ। ਨਹੀਂ, ਵਧੀਆ ਕੀਤਾ ਤੁਸੀਂ। ਹਲੇ ਵੇਖੋ 4-5 ਦਿਨ ਕੀ ਕਰਦੇ ਆ, ਇੰਨੀ ਕਾਹਲੀ ਨਾ ਨਾ ਕਰਿਓ। ਹਾਂਜੀ ਹਾਂਜੀ। ਬਾਕੀ ਜਿੱਥੇ ਸਾਡੀ ਲੋੜ ਹੋਊਗੀ ਸਾਨੂੰ ਤੁਸੀਂ ਫੋਨ ਕਰ ਦਿਓ, ਆਪਾਂ ਆਵਾਂਗੇ। ਜਿੱਥੇ ਕਹੋਗੇ ਆਪਾਂ ਆਵਾਂਗੇ। ਠੀਕ ਆ, ਠੀਕ ਆ। ਤੇ ਆਪਾਂ ਆਉਣਾ ਸੀਗਾ ਫਿਰ ਮਿਲਣ, ਕਹਿਣ ਡੇ ਸੀ ਸਰਨ ਵੀ ਮਿਲਣਾ ਵਾ ਨਵ ਨੂੰ। ਤੇ ਕੱਲ ਫਿਰ ਕਿੱਦਾਂ, ਘਰੇ ਹੀ ਜੇ ਤੁਸੀਂ? ਠੀਕ ਆ, ਚੱਲ ਠੀਕ ਆ, ਕੱਲ ਸ਼ਾਮ ਤੱਕ ਫਿਰ ਆਪਾਂ ਮਾਰਦੇ ਆਂ ਚੱਕਰ।
ਆਪਣਾ ਗੱਲ ਕਰਾਇਓ ਮੇਰੀ।
ਠੀਕ ਆ। ਤੇ ਨਵ ਕਿੱਥੇ ਜੇ ਆ? ਉਹਦੀ ਭਾਬੀ ਕਹਿਣ ਡਈ ਸੀ ਕਰਨੀ ਆ ਗੱਲ। ਨਹਾਉਣ ਡਈ ਆ? ਠੀਕ ਆ, ਠੀਕ ਆ। ਚਲੋ ਕੋਈ ਨਹੀਂ, ਠੀਕ ਆ। ਕੱਲ ਨੂੰ ਫਿਰ ਵੇਹਨੇ ਆਪਾਂ, ਆਉਂਦੇ ਆ। ਠੀਕ ਆ ਜੀ। ਨਹਾਉਣ ਡਈ ਨਵ।
ਅੱਛਾ।
ਆਹੋ। ਤੇ ਬਾਕੀ ਉਹ ਕਹਿਣ ਡੇ ਸੀ ਵੀ ਉਹ ਜੇਲੇ ਭੇਜਤੀ ਆ ਸੱਸ ਉਹਦੀ।
ਚੱਲ ਸ਼ੁਕਰ ਆ। ਇਹੋ ਜਿਹੀ ਨਾਲ ਇਦਾਂ ਹੀ ਹੋਣਾ ਚਾਹੀਦਾ ਸੀਗਾ।
ਮੈਂ ਕਿਹਾ ਸਾਡੀ ਜਿੱਥੇ ਲੋੜ ਹੋਊਗੀ ਸਾਨੂੰ ਦੱਸ ਦਿਓ।
ਆਹੋ। ਹਨਾ? ਨਵ ਨੂੰ ਛੱਡ ਆਏ ਕਿ ਲੈ ਆਏ ਨਾਲ ਹੀ?
ਨਵ ਨੂੰ ਖੜਿਆ ਸੀਗਾ ਤੇ ਕਹਿਣ ਡੇ ਸੀ ਉਹ ਵੀ ਰੱਖਣੀ ਆ ਆਪਾਂ, ਛੱਡ ਕੇ ਜਾਓ ਘਰ। ਤੇ ਅੰਕਲ ਕਹਿਣ ਡੇ ਵੀ ਆਪਾਂ ਨਹੀਂ ਛੱਡ ਕੇ ਆਏ।
ਆਹ ਚੱਲ ਵਧੀਆ ਕੀਤਾ।
ਹਨਾ, ਕਾਹਲੀ ਨਾ ਕਰੋ, ਵੇਖੋ 4-5 ਦਿਨ ਕੀ ਕਰਦੇ ਕੀ ਨਹੀਂ ਕਰਦੇ। ਵੀ ਮਸਾਂ ਤੇ ਬਚੀ ਆ ਕੁੜੀ, ਉਹਨਾਂ ਨੇ ਤੇ ਆਪਣੇ ਵੱਲੋਂ ਮਾਰਤੀ ਸੀ। ਤੇ ਤੁਸੀਂ ਮੈਂ ਹੁਣ ਆਪਣੇ ਜੋ ਵੀ ਕਰਨਾ ਆਪਣੇ ਦਿਮਾਗ ਨਾਲ ਹੀ ਕਰਿਓ। ਬਾਕੀ ਜਿੱਥੇ ਸਾਡੀ ਲੋੜ ਹੋਊਗੀ ਦੱਸ ਦਿਓ, ਆਪਾਂ ਆਵਾਂਗੇ।
ਆਹੋ ਕੇ।
ਤੇ ਕੱਲ ਕਹਿਣ ਡੇ ਆਂਦੇ ਸ਼ਾਮ ਨੂੰ ਆ ਜਿਓ, ਕੋਈ ਨਹੀਂ।
ਸ਼ਾਮਾਂ ਨੂੰ ਮੁੜ ਕੇ ਨਿਆਣਿਆਂ ਨੇ ਵੀ ਸਕੂਲੋਂ ਆਉਣਾ ਵਾ, ਏਦਾਂ ਕਰਾਂਗੇ ਸਵੇਰੇ ਚੱਲ ਜਾਂਗੇ ਟਾਈਮ ਨਾਲ, ਨਿਆਣੇ ਸਕੂਲੇ ਘਲਾ ਕੇ ਨਾ ਫਿਰ ਚੱਲ ਜਾਂਗੇ।
ਸਕੂਲੇ ਚੱਲ ਜਾਂਗੇ, ਆਹੋ।
ਤੇ ਉਹਨਾਂ ਦੇ ਆਉਣ ਤੋਂ ਫਿਰ ਪਹਿਲਾਂ ਆ ਜਾਂਗੇ।
ਆਹੋ, ਕੱਲ੍ਹ ਮਿਲ ਕੇ ਆਉਂਦੇ ਹਨਾ।
ਆਹੋ, ਕੱਲ੍ਹ ਮਿਲ ਕੇ ਉਹਨਾਂ ਨੇ ਪਤਾ ਲੱਗੇ ਵੀ ਕੀ ਬਣਿਆ ਅਗਾਂਹ ਉਹਨਾਂ ਦੇ।
ਆਹੋ, ਨਾਲੇ ਰੱਖੜੀ ਆਉਂਦੀ ਆ।
ਏਦਾਂ ਫੋਨ ਤੇ ਵੀ ਨਾਲੇ ਇੱਕ ਪਤਾ ਨਹੀਂ ਲੱਗਦਾ ਚੰਗੀ ਤਰ੍ਹਾਂ ਕੀ ਗੱਲ ਬਾਤ ਆ ਨਾ।
ਨਾਲੇ ਰੱਖੜੀ ਆਉਂਦੀ ਆ, ਮੈਂ ਕਿਹਾ ਰੱਖੜੀ ਬਣਾਵਾਂਗੇ।
ਆਹੋ, ਨਾਲੇ।
ਹਨਾ?
ਆਹੋ।
ਚਲੋ ਵਧੀਆ। ਚੱਲ ਮੈਂ ਵੇਖਾਂ ਫਿਰ ਡੰਗਰਾਂ ਦਾ, ਤੇ ਤੂੰ ਵੀ ਵੇਖ ਲਾ ਕੰਮ ਕਾਰ ਫਿਰ ਕਰ ਲਾ।
ਹਾਂ, ਚੱਲ ਵੇਹਨੀ ਆ ਮੈਂ ਵੀ।
ਹਾਂ, ਠੀਕ।
ਰੋਟੀ ਪਾਣੀ ਦਾ ਫਿਰ ਸ਼ਾਮਾਂ ਦਾ ਉਹ ਵੀ ਕਰਨਾ ਮੁੜ ਕੇ। ਸਨੀ।
ਹਾਂਜੀ।
ਆਇਓ ਜਰਾ ਕੁ।
ਹਾਂਜੀ।
ਮੈਂ ਵੀ ਜਾਣਾ ਵਾ ਅੱਜ ਨਵ ਕੋਲ, ਪਹਿਲੀ ਵਾਰੀ ਜਾਣਾ ਆਪਾਂ।
ਹਾਂ।
ਤੇ ਉਹਨੂੰ ਕੋਈ ਦੇਣਾ ਦੂਣਾ ਨਹੀਂ ਆ?
ਦੇਣਾ ਹੁਣ ਮੈਨੂੰ ਪਤਾ ਨਹੀਂ ਉਹਨੂੰ ਕਿਹੜੀ ਚੀਜ਼ ਪਸੰਦ ਆ, ਕਿਹੜੀ ਨਹੀਂ। ਉਦਾਂ ਮੈਂ ਪੈਸੇ ਕਢਾ ਲਏ ਆ।
ਅੱਛਾ।
ਤੇ ਰੱਖੜੀ ਤੇ ਉਹਦੇ ਕੋਲ ਬਣਾਉਣੀ ਆ, ਤੇ ਉਦਾਂ ਉਹਨੂੰ ਮੈਂ ਦੇ ਦੂੰਗਾ ਪਿਆਰ।
ਚੱਲ ਵੇਖ ਲਓ, ਠੀਕ ਆ ਫਿਰ।
ਹਨਾ?
ਚਲੋ ਠੀਕ ਆ ਫਿਰ, ਕੱਢੋ ਤੁਸੀਂ ਮੋਟਰਸਾਈਕਲ ਤੇ ਮੈਂ ਉਹਨਾਂ ਦਾ ਨਾ ਸਮਾਨ ਇੱਕ ਦੋ ਹੈਗਾ ਵਾ ਇੱਥੇ ਤੇ ਮੈਂ ਕਿੱਟ ਚ ਪਾ ਲਾਂ।
ਏਦਾਂ ਕਰ, ਜਲਦੀ ਆ ਫਿਰ।
ਹਾਂ, ਚਲੋ ਫਿਰ।
ਆ ਜਾਈਏ ਫਿਰ ਟਾਈਮ ਨਾਲ।
ਸਕੂਲ ਗਏ, ਫਿਰ ਟਾਈਮ ਨਾਲ ਮੁੜਨ ਵਾਲੇ ਬਣਾਂਗੇ।
ਨਵ ਦੀ ਮਾਂ।
ਹਾਂਜੀ, ਆ ਜਾਓ।
ਆ ਬਾਹਰ ਆਈਂ ਜਰਾ ਕੁ।
ਇੱਥੇ ਆ ਜਾਓ, ਥੋੜਾ ਜਿਹਾ ਕੰਮ ਹੈ।
ਓਏ ਆ ਜਾ ਇੱਕ ਮਿੰਟ, ਕੋਈ ਕੰਮ ਜ਼ਰੂਰੀ ਆ, ਕੰਮ ਤੇ ਤੇਰਾ ਰਸੋਈ ਦਾ ਚੱਲਦਾ ਹੀ ਰਹਿਣਾ ਵਾ। ਆ ਉਰੇ ਗੱਲ ਸੁਣ।
ਦੱਸੋ।
ਆ ਮੈਂ ਨਾ ਪੈਸੇ ਲਿਆਂਦੇ ਆੜ੍ਹਤੀ ਕੋਲੋਂ ਫੜ ਕੇ, ਇਹ ਸਾਂਭ ਲੈ।
ਇਹ ਕਾਹਦੇ ਪੈਸੇ?
ਇਹ ਵੀ ਚਾਹੀਦੇ, ਤੈਨੂੰ ਦੱਸਾਂਗਾ ਜੇ ਲੋੜ ਪਏਗੀ ਤੇ।
ਐਵੇਂ ਨਾ ਵਿਆਜੀ ਚੁੱਕੀ ਜਾਓ, ਮੁੜ ਕੇ ਜਿਹੜੀ ਫਸਲ
ਓ ਮੇਰੀ ਗੱਲ ਸੁਣ, ਜਦੋਂ ਲੋੜ ਪਏ ਉਦੋਂ ਚੁੱਕਣੇ ਵੀ ਪੈਂਦੇ ਆ। ਤੂੰ ਰੱਖ ਲੈ ਇਹਨਾਂ ਨੂੰ ਸਾਂਭ ਕੇ, ਤੇ ਜਦੋਂ ਮੈਂ ਤੇਰੇ ਕੋਲ ਮੰਗਾਂਗਾ ਉਦੋਂ ਮੈਨੂੰ ਫੜਾ ਦੀਂ।
ਮੈਂ ਸਾਂਭ ਲੂੰਗੀ।
ਠੀਕ ਆ ਕਿ ਨਹੀਂ? ਨਾਲੇ ਉਹ ਸੰਨੀ ਹੋਣੀ ਆਉਣ ਵਾਲੇ ਆ, ਤੇ ਆਪਣਾ ਕੰਮ ਕਾਰ ਕਰਕੇ ਤੇ ਵਿਹਲੀਆਂ ਹੋ ਲਓ ਜਿਹੜਾ ਵੀ ਹੈਗਾ ਵਾ।
ਨਹੀਂ, ਮੈਂ ਸਾਰਾ ਕੰਮ ਕਰ ਲਿਆ, ਮੈਂ ਸਗੋਂ ਸਬਜ਼ੀ ਵੀ ਬਣਾ ਲਈ ਹੈ। ਮੈਂ ਘੜੀ ਬੰਦਾ ਗੱਲਾਂ ਬਾਤਾਂ ਕਰੇ, ਰੋਟੀ ਬਣੀ ਹੋਊ ਤੇ ਰੋਟੀ ਖਵਾਲ ਦਾਂਗੇ।
ਨਵ ਨੂੰ ਵੀ ਕਹੀਂ ਕਿ ਉਹ ਪਹੁੰਚਣ ਹੀ ਵਾਲੇ ਆ।
ਕੋਈ ਨੀ, ਮੈਂ ਉਹਨੂੰ ਸੁਨੇਹਾ ਦੇ ਦੂੰਗੀ, ਬਾਕੀ ਉਹਨੂੰ ਪਤਾ ਹੀ ਆ।
ਆਹੋ।
ਪਤਾ ਨਹੀਂ, ਆਹ ਜਿਹੜਾ ਤੇਰਾ ਪਿਓ ਆ ਨਾ, ਪੈਸੇ ਚੁੱਕਣ ਤੋਂ ਤਾਂ ਇਹਨੂੰ ਮਾਸਾ ਡਰ ਨਹੀਂ ਲੱਗਦਾ। ਪੈਸੇ ਚੁੱਕੀ ਜਾਂਦਾ, ਚੁੱਕੀ ਜਾਂਦਾ, ਮੁੜ ਕੇ ਲਾਉਣੇ ਕਿੱਥੋਂ ਆ? ਜਿਹੜੀ ਥੋੜੀ ਬਹੁਤੀ ਫਸਲ ਆ, ਉੱਥੇ ਹੀ ਕੱਟੀ ਜਾਂਦੀ।
ਮੰਮੀ, ਉਹ ਕਿਹੜੇ ਨਿਆਣੇ, ਉਹਨਾਂ ਨੇ ਕਿਸੇ ਕੰਮ ਲਈ ਲਿਆਂਦੇ ਹੋਣਗੇ।
ਨਹੀਂ, ਕੰਮ ਕੁੰਮ ਵਾਲੀ ਕੋਈ ਗੱਲ ਨਹੀਂ, ਓਦਾਂ ਹੀ ਇਹਦਾ ਸੁਭਾਅ ਵਾ ਵੀ ਘਰ ਪੈਸੇ ਚਾਹੀਦੇ ਆ, ਉੱਥੋਂ ਭਾਈ ਆਵੇ ਤੇ ਭਾਈ ਨਾ ਆਵੇ।
ਲੈ ਮੰਮੀ, ਅੱਗੇ ਤੇ ਡੈਡੀ ਨੇ ਕਦੀ ਏਦਾਂ ਲਿਆ ਕੇ ਰੱਖੇ ਨਹੀਂ, ਉਹਨਾਂ ਨੇ ਕਿਸੇ ਕੰਮ ਲਈ ਲਿਆਂਦੇ ਨੇ। ਐਵੇਂ ਤੁਸੀਂ ਵੀ ਨਿੱਕੀ ਜਿਹੀ ਗੱਲ ਤੋਂ ਰੌਲਾ ਪਾਉਣ ਲੱਗ ਪੈਂਦੇ ਹੋ। ਉਹਨਾਂ ਨੂੰ ਵੀ ਪਤਾ ਹੀ ਆ ਕਿ ਸਾਡੇ ਘਰ ਦਾ ਅੱਗੇ ਗੁਜ਼ਾਰਾ ਮਸਾਂ ਚੱਲਣ ਡਿਆ ਵਾ, ਤੇ ਇੰਨੇ ਪੈਸੇ ਲਿਆ ਲਿਆ ਕੇ ਤੇ ਮੁੜ ਕੇ ਲਾਉਣੇ ਕਿੱਦਾਂ ਵਾ?
ਮੈਂ ਕਿਹਾ।
ਹਾਂਜੀ।
ਚੱਲ ਹੁਣ ਆਉਣਗੇ ਤੇ ਹੁਣ ਸੇਵਾ ਪਾਣੀ ਉਹਨਾਂ ਦੀ ਚ ਕੋਈ ਕਸਰ ਨਹੀਂ ਛੱਡਣੀ, ਇੰਨਾ ਹੀ ਬੜਾ ਵਾ ਵੀ ਸਾਡੇ ਕੱਖ ਰਹਿ ਗਏ ਨੇ।
ਤੇ ਹੋਰ ਮੰਮੀ, ਸੇਵਾ ਉਹਨਾਂ ਦੀ ਪੂਰੀ ਕਰਨੀ ਆ, ਅਗਲਾ ਮੇਰਾ ਭਰਾ ਬਣਿਆ ਵਾ।
ਨਹੀਂ ਚੱਲ ਕੋਈ
ਤੇ ਉਹਨਾਂ ਨੇ ਭਰਾਵਾਂ ਵਾਂਗੂ ਸਾਰਾ ਕੁਝ ਮੇਰੇ ਨਾਲ ਕੀਤਾ ਵਾ।
ਚੱਲ ਕੋਈ ਨਹੀਂ, ਉਹ ਵੀ ਵਹੁਟੀ ਉਹਦੀ ਆਊਗੀ ਤੇ ਮੈਂ ਵੀ ਕੋਈ ਪਿਆਰ ਪਿਊਰ ਦੇ ਦਾਂਗੀ।
ਤੇ ਹੋਰ ਮੰਮੀ।
ਆਨੇ ਬਹਾਨੇ ਮੈਂ ਵੀ ਦੇਣੇ, ਓਦਾਂ ਕਿੱਥੇ ਦਿੱਤੇ ਜਾਣੇ ਆ।
ਹਾਂਜੀ।
ਚੱਲ ਫਿਰ ਮੈਂ ਮਾਰ ਲੈਨੀ ਜਿਹੜਾ ਨਿੱਕਾ ਮੋਟਾ ਹੱਥ ਵਾ ਨਾ ਕੰਮ ਨੂੰ, ਬਾਥਰੂਮ ਸਾਫ਼ ਕਰਨ ਵਾਲੇ ਮੈਂ ਉਹ ਕਰ ਆਉਂਦੀ।
ਕੋਈ ਨਹੀਂ, ਕਰ ਲਓ ਫਿਰ।
ਹੈਂ? ਤੂੰ ਪੈ ਮੇਰੀ ਧੀ ਲੰਮੇ।
ਠੀਕ।
ਮੇਰੀ ਗੱਲ ਸੁਣ, ਮੈਂ ਉਹਨਾਂ ਲਈ ਮੈਂ ਕਿਹਾ ਕੋਈ ਲੈ ਆਵਾਂ ਚਾਹ ਵਾਸਤੇ।
ਲੈ ਆਓ, ਛੇਤੀ ਆ ਜਿਓ ਫਿਰ।
ਬਸ ਮੈਂ ਆ ਹੀ ਲਿਆ, ਜੇ ਆਉਣਗੇ ਪਾਣੀ ਧਾਣੀ ਪਿਆ ਕੇ ਤੇ ਬਹਾਇਓ, ਹੈਂ।
ਚਲੋ ਕੋਈ ਨਹੀਂ, ਛੇਤੀ ਆ ਜਿਓ।
ਮੈਂ ਆ ਗਿਆ 2 ਮਿੰਟਾਂ 'ਚ।
ਕੌਣ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸ਼ਨੀ ਆ ਤੇਰਾ ਨਾਂ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾਓ ਫਿਰ ਪੁੱਤ, ਬੈਠੋ। ਨਾ ਪੁੱਤ, ਆ ਜਾਓ, ਉੱਥੇ ਅੰਦਰ ਹੀ ਆ।
ਇੱਥੇ ਬਾਹਰ ਬਹਿ ਜਾਂਦੇ ਆਂਟੀ ਜੀ, ਠੰਡਾ ਹੀ ਅੱਜ।
ਨਾ ਪੁੱਤ, ਕੁਰਸੀਆਂ ਲੈ ਆ ਬਾਹਰ।
ਆ ਗਈ ਮੰਮੀ। ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਨਵ, ਠੀਕ ਆ?
ਹਾਂਜੀ ਵੀਰ ਜੀ, ਵਧੀਆ।
ਠੀਕ ਠਾਕ ਆ?
ਹਾਂਜੀ, ਹਾਂਜੀ, ਵਧੀਆ। ਬਹਿ ਜਾਓ ਇੱਥੇ। ਹੋਰ ਸੁਣਾਓ, ਬੱਚੇ ਠੀਕ ਠਾਕ ਨੇ?
ਹਾਂ, ਠੀਕ ਠਾਕ ਨੇ, ਤੂੰ ਸੁਣਾ?
ਮੇਰਾ ਵੀ ਬੜਾ ਵਧੀਆ। ਤੇ ਤੁਸੀਂ ਉਹਨਾਂ ਨੂੰ ਵੀ ਲੈ ਆਉਣਾ ਸੀ ਨਾਲ।
ਉਹਨਾਂ ਨੂੰ ਫਿਰ ਸਕੂਲ ਘਲਾਤਾ ਸੀ ਅਸੀਂ।
ਠੀਕ, ਠੀਕ।
ਫਿਰ ਛੁੱਟੀ ਨਹੀਂ ਨਾ ਕਰਾਈ ਜਾਂਦੀ, ਫਿਰ ਅਗਲੇ ਫਾਈਨ ਮੰਗਦੇ ਆ।
ਠੀਕ ਆ।
ਹੋਰ ਨਵ, ਠੀਕ ਆ?
ਹਾਂਜੀ ਵੀਰ ਜੀ, ਠੀਕ ਆ।
ਅੱਜ ਕੱਲ ਤੁਹਾਨੂੰ ਪਤਾ ਪੜ੍ਹਾਈ ਵੀ ਬਹੁਤ ਔਖੀ ਹੈ ਬੱਚਿਆਂ ਦੀ।
ਹਾਂਜੀ।
ਹਾਂਜੀ, ਹਾਂਜੀ।
ਛੁੱਟੀ ਕਰਾਓ ਤੇ ਫਿਰ ਉਹਨਾਂ ਦਾ ਕੰਮ ਪਿੱਛੇ ਪੈ ਜਾਂਦਾ ਵਾ। ਤੇ ਨਿਆਣੇ ਤੁਹਾਨੂੰ ਪਤਾ ਮੁੜ ਕੇ ਕਰਦੇ ਵੀ ਨਹੀਂਗੇ ਛੇਤੀ।
ਸਾਡਾ ਮਾਸਾ ਕੁ ਜਿੰਨਾ ਵਾ, ਇੱਕ ਦਿਨ ਨਾ ਘੱਲੀਏ ਤਾਂ ਅਗਲੇ ਦਿਨ ਆਂਹਦਾ ਮੈਂ ਜਾਣਾ ਨਹੀਂ।
ਏਦਾਂ ਹੀ ਕਰਦੇ ਆ ਨਿਆਣੇ ਸਾਰੇ।
ਤੇ ਮੈਂ ਫਿਰ ਇਹਦੀ ਛੁੱਟੀ ਨਹੀਂ ਕਰਾਉਂਦੀ ਹੈਗੀ।
ਅਸੀਂ ਵੀ ਤਾਂ ਹੀ ਨਹੀਂ ਕਰਾਈ।
ਮੈਂ ਉਹਦੇ ਨਾਲੋਂ ਚੰਗਾ ਜਿਹੜਾ ਨਿਆਣੇ ਨੂੰ ਰਵਾਉਣਾ ਉਹਨੂੰ ਸਕੂਲ ਘੱਲੋ।
ਅਸੀਂ ਵੀ ਉਹਨਾਂ ਨੂੰ ਦੱਸਿਆ ਨਹੀਂ ਨਾ ਕਿ ਅਸੀਂ ਜਾਣਾ ਵਾ ਕਿਤੇ, ਨਹੀਂ ਤੇ ਫਿਰ ਉਹਨਾਂ ਨੇ ਵੀ ਖਹਿੜੇ ਪੈਣਾ ਸੀ।
ਮੈਂ ਆਪ ਕਿਤੇ ਜਾਣਾ ਹੋਏ ਤੇ ਚਾਚੀ ਵੱਲ ਛੱਡ ਜਾਂਦੀ ਆ। ਇਹ ਵੀ ਬੜਾ ਫਾਇਦਾ ਆਂਢ ਗੁਆਂਢ ਦਾ।
ਫੋਨ ਨਹੀਂ ਕੀਤਾ ਫਿਰ ਉਦੋਂ ਦਾ?
ਵੀਰ ਜੀ, ਏਦਾਂ ਹੀ ਤੁਹਾਨੂੰ ਪਤਾ ਫਿਰ ਉੱਧਰ ਭੱਜੇ ਫਿਰਨ ਡਏ ਹਾਂ ਤੇ ਮੌਕਾ ਜਿਹਾ ਨਹੀਂ ਮਿਲਿਆ ਫੋਨ ਕਰਨ ਦਾ।
ਹੋਈ ਗੱਲ ਅੰਕਲ ਨਾਲ, ਮੈਨੂੰ ਦੱਸਿਆ ਸੀ। ਚਲੋ ਵਧੀਆ ਹੋ ਗਿਆ, ਮੈਨੂੰ ਲੱਗਾ ਸੀ ਪਤਾ ਵੀ ਚਲ ਗਈ ਆ ਜੇਲ੍ਹ।
ਹਾਂਜੀ, ਚਲ ਗਏ ਨੇ ਜੇਲ੍ਹ 'ਚ।
ਚਲੋ ਵਧੀਆ ਹੋ ਗਿਆ।
ਆਹ ਦਵਾਈ ਟਾਈਮ ਨਾਲ ਖਾਨੀ ਆ ਨਾ?
ਹਾਂਜੀ ਭਾਬੀ ਜੀ, ਖਾਨੀ ਆ।
ਆ ਚੱਲ ਟਾਈਮ ਨਾਲ ਖਾਇਆ ਕਰ, ਜਿਹੜੀ ਹੋਊਗੀ ਥੋੜੀ ਬਹੁਤੀ ਕਸਰ ਤੇ ਵੀ ਠੀਕ ਹੋ ਜਾਊਗੀ।
ਹਾਂਜੀ, ਠੀਕ ਆ।
ਪੁੱਤ, ਤੁਹਾਡਾ ਭਲਾ ਹੋਏ, ਮੇਰੀ ਧੀ ਤੁਸੀਂ ਬਚਾਤੀ ਆ। ਮੈਂ ਤੇ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੀ। ਜੇ ਕਿਤੇ ਮੇਰੀ ਧੀ ਨੂੰ ਕੁਛ ਹੋ ਜਾਂਦਾ ਨਾ, ਮੈਂ ਸਾਰੀ ਉਮਰ ਆਪਣੀ ਧੀ ਨੂੰ ਨਾ ਰੋ ਰੋ ਕੇ ਤੇ ਆਪਣੀ ਜ਼ਿੰਦਗੀ ਬਰਬਾਦ ਕਰ ਲੈਣੀ ਸੀ। ਮੇਰਾ ਇਹ ਤੋਂ ਬਿਨਾਂ ਹੋਰ ਹੈ ਹੀ ਕੁਛ ਨਹੀਂ, ਇਹੋ ਹੀ ਹੈਗੀ। ਇਹਦੇ ਜਾਂਦੀ ਵੱਲ ਵੀ ਵੇਹਨੀ ਆ ਤੇ ਇਹਦੇ ਆਉਂਦੀ ਵੱਲ ਵੀ ਵੇਹਨੀ ਆ। ਤੇ ਪੁੱਤ, ਤੁਹਾਡਾ ਭਲਾ ਹੋਏ, ਤੁਹਾਨੂੰ ਰੱਬ ਇੰਨਾ ਦਏ ਨਾ, ਤੁਹਾਡੇ ਕੋਲ ਸਾਂਭਿਆ ਨਾ ਜਾਏ।
ਨਹੀਂ ਆਂਟੀ, ਉਹੋ ਜਿਹੀ ਕੋਈ ਗੱਲ ਨਹੀਂ, ਸਾਡਾ ਫਰਜ਼ ਹੀ ਚਲੋ।
ਆਂਟੀ, ਅੰਕਲ ਹੋਣੀ ਕਿੱਥੇ ਗਏ ਆ?
ਬਸ ਇੱਥੇ ਹੀ ਪੁੱਤ, ਆਉਣ ਹੀ ਵਾਲੇ ਨੇ ਹੁਣ, ਹੈਂ।
ਠੀਕ ਆ।
ਲੈ ਆ ਹੀ ਗਏ ਈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ। ਠੀਕ ਠਾਕ ਜੀ?
ਹੋਰ ਠੀਕ ਠਾਕ ਜੀ? ਹਾਂਜੀ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ। ਹੋਰ ਕਿੱਦਾਂ ਪਿੰਡ ਦਾ?
ਹਾਂਜੀ, ਵਧੀਆ, ਠੀਕ ਠਾਕ।
ਰਾਹ ਲੱਭ ਗਿਆ ਸੀ?
ਹਾਂਜੀ, ਲੱਭ ਗਿਆ ਸੀ।
ਅੱਛਾ।
ਹਾਂਜੀ।
ਚਲੋ ਵਧੀਆ ਵਾ। ਹੋਰ ਨਵੀਂ ਤਾਜ਼ੀ?
ਬਸ ਠੀਕ ਠਾਕ, ਤੁਸੀਂ ਸੁਣਾਓ? ਮੈਂ ਕਿਹਾ ਚੱਲ ਮਿਲ ਕੇ ਆਉਂਦੇ ਆਂ।
ਨਹੀਂ, ਬਿਲਕੁਲ ਮਿਲਣਾ ਚਾਹੀਦਾ, ਆਪਾਂ ਸਾਰੀ ਉਮਰ ਹੀ ਮਿਲਣਾ ਹੁਣ ਕੇ।
ਹਾਂਜੀ, ਹਾਂਜੀ।
ਠੀਕ ਆ ਕਿ ਨਹੀਂ?
ਹਾਂਜੀ।
ਹੋਰ ਸੁਣਾਓ, ਪਰਿਵਾਰ ਦੀ ਸਾਰਾ ਪਿੱਛੋਂ ਠੀਕ ਠਾਕ ਆ?
ਹਾਂਜੀ, ਵਧੀਆ ਜੀ, ਵਧੀਆ ਸਾਰਾ।
ਚਲੋ ਵਧੀਆ ਗੱਲ ਹੈ।
ਵੇਖਾਂ ਕਿਤੇ ਬਿਸਕੁਟ ਭੁਜੀਆ ਤਾਂ ਨਹੀਂ ਲੈ ਆਏ। ਚਲ ਆਹ ਚੰਗਾ ਕੀਤਾ ਈ, ਨਾਲ ਬਿਸਕੁਟ ਭੁਜੀਆ ਹੋ ਗਿਆ ਤੇ ਨਾਲ ਕੋਈ ਮਿੱਠਾ ਵੀ ਹੋ ਗਿਆ। ਦਵਾ ਦਵ ਮਿੱਠਾ ਪੱਤੀ ਪਾਵਾਂ।
ਨਾ ਪੁੱਤ, ਜਾ ਵੇਖ, ਚਾਹ ਪਾਣੀ ਬਣਾਓ ਕੋਈ, ਹੈਂ?
ਠੀਕ।
ਹਾਂ, ਮੰਮੀ ਨੂੰ ਪੁੱਛ।
ਹੋਰ ਅੰਕਲ ਜੀ, ਹੋਈ ਫਿਰ ਕੋਈ ਗੱਲਬਾਤ?
ਗੱਲ ਤੇ ਹੋਈ ਉਹਨਾਂ ਨਾਲ, ਫੋਨ ਉਹਦਾ ਆਇਆ ਇੱਕ ਦੋ ਵਾਰੀ ਪਿੰਦਰ ਦਾ।
ਹਾਂਜੀ।
ਤੇ ਪਹਿਲਾਂ ਤਾਂ ਅਸੀਂ ਨਾਂਹ ਨੁੱਕਰ ਹੀ ਕਰਤੀ ਸੀ ਵੀ ਨਹੀਂ, ਅਸੀਂ ਨਹੀਂ ਇਹਨੂੰ ਭੇਜਣਾ। ਫਿਰ ਸਲਾਹ ਆਈ ਵੀ ਚੱਲ ਉਹਨਾਂ ਦਾ ਕਸੂਰ ਤੇ ਕੋਈ ਨਹੀਂ ਸੀ, ਦੋਵਾਂ ਪਿਓ ਪੁੱਤਾਂ ਦਾ।
ਠੀਕ।
ਤੇ ਉਹ ਤੇ ਘਰ ਨਹੀਂ ਸੀ ਜਿੱਦਣ ਇਹ ਕੰਮ ਹੋਇਆ ਵਾ।
ਠੀਕ ਆ, ਠੀਕ ਆ।
ਇਹ ਗੱਲ ਤਾਂ ਨਵ ਵੀ ਆਂਹਦੀ ਆ ਵੀ ਮੇਰੇ ਨਾਲ ਉਹਨਾਂ ਨੇ ਕੋਈ ਮਾੜੀ ਚੰਗੀ ਨਹੀਂ ਕੀਤੀ।
ਠੀਕ ਆ।
ਤੇ ਉਹ ਦੋਵੇਂ ਮਾਵਾਂ ਧੀਆਂ ਝੂਠ ਬੋਲਦੀਆਂ ਰਹੀਆਂ ਉਹਨਾਂ ਨਾਲ। ਤੇ ਉਹਨਾਂ ਦੇ ਵੀ ਦਿਲ 'ਚ ਵੀ ਉਹ ਜੋ ਕਹੀ ਗਈਆਂ ਮੰਨੀ ਗਏ, ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਸਾਡੇ ਘਰ 'ਚ ਹੀ ਆ ਕਸੂਰ ਸਾਰਾ। ਤੇ ਹੁਣ ਫਿਰ ਅਸੀਂ ਤੇ ਇਹੋ ਸਲਾਹ ਕੀਤੀ ਆ ਵੀ ਜੇ ਆ ਗਏ ਇੱਥੇ ਤੇ ਫਿਰ ਘੱਲ ਦਾਂਗੇ ਇਹਨੂੰ, ਠੀਕ ਆ ਕਿ ਨਹੀਂ?
ਹਾਂਜੀ, ਬਾਕੀ ਤੁਸੀਂ ਸਿਆਣੇ ਹੋ, ਤੁਸੀਂ ਵੇਖ ਕੇ ਨਾ ਜੋ ਵੀ
ਹੁਣ ਤੁਹਾਨੂੰ ਵੇਖੋ ਪਤਾ ਵੀ ਧੀਆਂ ਘਰ ਵੀ ਨਹੀਂ ਰੱਖੀਆਂ ਜਾਂਦੀਆਂ।
ਨਹੀਂ, ਨਹੀਂ, ਘਰ ਰੱਖਣ ਵਾਲੀ ਚੀਜ਼ ਤੇ
ਠੀਕ ਆ ਕਿ ਨਹੀਂ? ਤੇ ਚਲੋ ਜਾਊਗੀ, ਆਪਣਾ ਘਰ-ਬਾਰ ਸਾਂਭੂਗੀ।
ਹਾਂਜੀ, ਹਾਂਜੀ।
ਤੇ ਆਪਣੀ ਜ਼ਿੰਦਗੀ ਜਿਹੜੀ ਵਿਚਾਰੀ ਗੁਜ਼ਰ ਬਸਰ ਕਰੂਗੀ। ਠੀਕ ਹੈ ਨਾ? ਆਹ ਗੱਲਬਾਤ ਆ।
ਚਲੋ, ਬਾਕੀ ਤੁਸੀਂ ਸਿਆਣੇ ਹੋ, ਜਿੱਦਾਂ ਵੀ ਕਰਨਾ ਵਾ ਆਪਣੇ ਸੋਚ ਸਮਝ ਕੇ ਕਰਿਓ, ਜਿੱਦਾਂ ਵੀ ਹੋਣਾ ਨਾ।
ਹਾਂਜੀ, ਹਾਂਜੀ, ਇਹੋ ਹੀ ਡਏ ਆ ਸੋਚਣ ਵੀ ਚੱਲ ਉਹ ਤੇ ਹੁਣ ਜੇਲ੍ਹੇ ਆ ਤੇ ਉਹ ਵੀ ਬੇਕਸੂਰ ਨੇ, ਤਰਲੇ ਮਾਰਨ ਡਏ ਨੇ। ਹੈਂ, ਤੇ ਕੁੜੀ ਦਾ ਤੇ ਉਦਾਂ ਹੀ ਉਹਨਾਂ ਦੀ ਤਾਂ ਉਹ ਜਿਹੜੀ ਸੀ ਉਹ ਤੇ ਵੈਸੇ ਮਰ ਮੁੱਕ ਗਈ ਆ।
ਆਹੋ।
ਤੇ ਹੁਣ ਇਹ ਦੋਵੇਂ ਪਿਓ ਪੁੱਤ ਹੈਗੇ ਆ।
ਠੀਕ ਆ।
ਤੇ ਚਲੋ ਉਹ ਵੀ ਰੋਟੀ ਪਾਣੀ ਖਾਂਦੇ ਰਹਿਣਗੇ ਤੇ ਇਹਦਾ ਵੀ ਟਾਈਮ ਗੁਜ਼ਾਰਾ ਹੋ ਜਾਊਗਾ।
ਇਹ ਤੇ ਮੁੰਡੇ ਨਾਲ ਤੇ ਬਣਦੀ ਆ ਨਾ ਇਹਦੀ, ਮਤਲਬ ਮੁੰਡਾ ਤੇ ਨਹੀਂ?
ਉਹ ਬਣਦੀ ਤਾਂ ਹੈਗੀ ਆ, ਠੀਕ ਆ ਉਦਾਂ। ਉਹਨੇ ਤੇ ਚਲੋ ਜਦੋਂ ਗਏ ਆ ਉੱਥੇ ਹਾਮੀ ਭਰੀ ਉਹਨੇ ਸਾਰੀ, ਉਹ ਤੇ ਵਿਚਾਰਾ ਹੈਰਾਨ ਹੋ ਗਿਆ ਵੀ ਇਹ ਹੋਇਆ ਕੀ ਆ।
ਠੀਕ ਆ ਇਹਦਾ?
ਉਹ ਵੀ ਠੀਕ ਵਾ, ਬਸ ਉਹੀ ਮਾਵਾਂ ਧੀਆਂ ਨੇ ਸਾਰਾ ਕੰਮ ਖਰਾਬ ਕੀਤਾ।
ਠੀਕ ਆ।
ਜਿਉਂ ਕੁੜੀ ਵਿਆਹੀ ਆ ਨਾ, ਪੈਰ ਹੀ ਨਹੀਂ ਲੱਗਣ ਦਿੱਤੇ। ਨਾਲੇ ਜਨਾਨੀ ਨੇ ਆਪਣੀ ਕੁੜੀ ਨਹੀਂ ਵਸਣ ਦਿੱਤੀ ਤੇ ਸਾਡੀ ਉਹਨੇ ਕਿੱਥੋਂ ਵਸਣ ਦੇਣੀ?
ਸਹੀ ਗੱਲ ਆ।
ਠੀਕ ਆ ਕਿ ਨਹੀਂ? ਇਹੋ ਜਿਹੀਆਂ ਮਾੜੀਆਂ ਸੱਸਾਂ ਕਿਸੇ ਦੇ ਪੱਲੇ ਨਾ ਪੈ ਜਾਣ।
ਸਹੀ ਗੱਲ ਆ।
ਘਰ ਦੇ ਵਿੱਚ ਜਿੰਨਾ ਮਰਜ਼ੀ ਸੁੱਖ ਹੋਵੇ, ਜੇ ਜੀਆਂ ਦੀ ਆਪਸ 'ਚ ਸਲਾਹ ਨਾ ਹੋਵੇ, ਉਹ ਘਰ ਨਰਕ ਹੁੰਦਾ ਵਾ। ਬੰਦਾ ਗਰੀਬੀ ਕੱਟ ਲੂਗਾ, ਪਰ ਜੇ ਘਰ 'ਚ ਲੜਾਈ ਝਗੜਾ ਹੋਵੇ ਨਾ, ਉਹ ਸਮਝ ਲਓ ਵੀ ਅੱਜ ਵੀ ਬਰਬਾਦ, ਕੱਲ ਵੀ ਬਰਬਾਦ। ਠੀਕ ਆ ਕਿ ਨਹੀਂ?
ਹਾਂਜੀ।
ਆਹ ਗੱਲ ਆ।
ਚਲੋ ਕੋਈ ਨਹੀਂ।
ਮੰਮੀ ਲਿਓ, ਮੈਂ ਚਾਹ ਬਣਾਉਣੀ ਤੇ ਤੁਸੀਂ ਉਹਨਾਂ ਲਾਗੇ ਜਾ ਕੇ ਬਹਿ ਜਾਓ।
ਚਾਹ ਬਣ ਗਈ, ਤੂੰ ਸਮਾਨ ਪਾ ਦਵਾ ਦਵ।
ਲਿਓ।
ਕੋਈ ਗੱਲ ਨਹੀਂ, ਮੈਂ ਕਰ ਰਹੀ ਹਾਂ।
ਮੰਮੀ, ਬਿਸਕੁਟ ਭੁਜੀਆ ਹੀ ਲਿਆਂਦਾ ਵਾ?
ਨਹੀਂ ਨਹੀਂ ਪੁੱਤ, ਮਿੱਠਾ ਵੀ ਲਿਆਂਦਾ ਵਾ।
ਚਲ ਠੀਕ ਆ, ਮੈਂ ਕਿਹਾ ਸ਼ਾਇਦ ਕਿਤੇ ਬਿਸਕੁਟ ਭੁਜੀਆ ਹੀ ਨਾ ਲੈ ਆਂਦਾ ਹੋਏ।
ਜਿਹੜੀ ਵੀ ਚੀਜ਼ ਦੀ ਲੋੜ ਆ ਨਾ।
ਹੋਰ ਸੁਣਾਓ, ਮੈਂ ਕਿਹਾ ਕਿੱਦਾਂ ਫਿਰ ਫਸਲ ਵਾਢੀ ਠੀਕ ਆ?
ਹਾਂਜੀ, ਫਸਲ ਠੀਕ ਆ, ਪਾਤੀ ਖਾਦ ਖੂਦ।
ਅੱਛਾ।
ਦਵਾਈ ਦਵਾਈ ਪਾਤੀ ਆ।
ਠੀਕ ਆ, ਠੀਕ ਆ।
ਹਾਂਜੀ। ਮੋਟਰਾਂ ਵੈਸੇ ਬੰਦ ਹੀ ਆ, ਚਾਰ ਕੁ ਦਿਨ ਹੋ ਗਏ, ਮੀਂਹ ਡੇਲੀ ਆ ਹੀ ਜਾਂਦਾ ਵਾ।
ਆਹੋ, ਇਹ ਤੇ ਗੱਲ ਹੈ, ਸਾਡੇ ਵੀ ਪੈ ਜਾਂਦਾ ਮੀਂਹ ਇੱਥੇ।
ਹਾਂਜੀ।
ਤੇ ਅਸੀਂ ਵੀ ਹੁਣ ਮੋਟਰਾਂ ਦਾ ਪਾਣੀ ਨੀ ਗਾ ਇੰਨਾ ਲਾਉਣ ਡਏ। ਤੇ ਚਲੋ ਵਧੀਆ ਵਾ, ਨਾਲੇ ਕੁਦਰਤੀ ਚੀਜ਼ ਜਿਹੜੀ ਹੈ ਵਧੀਆ ਹੁੰਦੀ ਆ।
ਹਾਂਜੀ ਹਾਂਜੀ।
ਹਨਾ?
ਅੰਕਲ ਜੀ, ਗਰਮੀ ਪਈ ਬੜੀ ਐਰਕਾਂ।
ਮੈਂ ਨਾ ਅੱਤ ਹੋ ਗਈ ਆ ਤੇ ਕੰਨਾਂ ਨੂੰ ਹੱਥ ਲਵਾ ਤੇ ਆ। ਆਹ ਤੇ ਹੁਣ ਮੀਂਹ ਮਾਂਹ ਪੈਣ ਡਏ ਆ ਤੇ ਥੋੜੀ ਜਾਨ ਸੌਖੀ ਆ, ਨਹੀਂ ਤੇ ਕੋਈ ਕੰਮ ਨਹੀਂ ਹੁੰਦਾ ਹੁੰਦਾ।
ਹਾਂਜੀ।
ਦੁਪਹਿਰ ਤੇ ਕਿਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਬਾਕੀ ਚਲੋ ਉਹਦੀ ਕੁਦਰਤ ਆ, ਹੈਂ।
ਹਾਂਜੀ।
ਜੋ ਕਰੇ ਉਹਦਾ ਹੁਕਮ ਹੀ ਚੱਲਣਾ।
ਵੀ ਚਾਹ ਇੱਥੇ ਫੜਾਉਣੀ ਆ, ਮੇਜ਼ ਰੱਖਾਂ ਮੈਂ ਲੈ ਕੇ?
ਨਾ ਪੁੱਤ, ਉੱਥੇ ਅੰਦਰ ਖੜ, ਪੱਖਾ ਲੱਗਾ, ਇੱਥੇ ਤੇ ਗਰਮੀ ਲੱਗਣ ਡਈ।
ਚਲੋ ਫਿਰ।
ਨਿਆਣੇ ਵਾਲੇ ਕੰਮ ਕਰਨੀ।
ਚਲੋ ਆਜੋ ਅੰਦਰ, ਚਾਹ ਪੀ ਲਓ।
ਇੱਥੇ ਪੀ ਲੈਣੀ, ਇੱਥੇ ਸਗੋਂ ਠੀਕ ਆ।
ਨਹੀਂ ਭਾਬੀ ਜੀ, ਅੰਦਰ ਆਓ, ਇੱਥੇ ਕਾਹਦੇ ਲਈ ਪੀਣੀ ਆ? ਆਜੋ ਡੈਡੀ ਜੀ।
ਆਜੋ। ਫੜੋ ਚਾਹ।
ਫੜੋ ਫੜੋ ਚਾਹ ਤੁਸੀਂ।
ਲੈ ਪੁੱਤ।
ਆ ਲਓ।
ਆ ਲਓ। ਲੈ ਪੁੱਤ, ਲੈ ਲਓ ਤੁਸੀਂ।
ਨਵ, ਉਹ ਸੱਚ ਤੇਰਾ ਸਮਾਨ ਥੋੜਾ ਜਿਹਾ ਰਹਿ ਗਿਆ ਜਿਹੜਾ ਉੱਥੇ ਕਿੱਟ 'ਚ ਲਿਆਂਦਾ ਈ।
ਕੋਈ ਗੱਲ ਨਹੀਂ ਭਾਬੀ ਜੀ।
ਚਲੋ ਵਧੀਆ ਕੀਤਾ ਤੁਸੀਂ ਆਏ ਜੇ, ਕਿੱਡੀ ਰੌਣਕ ਲੱਗੀ ਆ। ਤੇ ਹੁਣ ਇਹ ਆ ਵੀ ਘਰ ਦਾ ਤੁਹਾਨੂੰ ਪਤਾ ਲੱਗ ਗਿਆ ਵਾ।
ਹਾਂਜੀ।
ਹੈਂ? ਤੇ ਜਦੋਂ ਟਾਈਮ ਹੋਏ ਤੁਹਾਡਾ, ਫੋਨ ਕਰਿਆ ਕਰੋ।
ਹਾਂਜੀ, ਠੀਕ।
ਤੇ ਬੰਦਾ ਆਵੇ, ਮਿਲ ਕੇ ਜਾਵੇ। ਕਦੀ ਅਸੀਂ ਆ ਜਾਇਆ ਕਰਾਂਗੇ।
ਨਹੀਂ, ਆਵਾਂਗੇ, ਆਵਾਂਗੇ, ਕਿਉਂ ਨਹੀਂ। ਬਾਕੀ ਮੈਂ ਤਾਂ ਆਇਆ ਰੱਖੜੀ ਬੰਨ੍ਹਾਉਣੀ ਨਵ, ਪਰ ਉਹ ਭਾਬੀ ਤੇਰੀ ਕਹਿੰਦੀ ਆ ਵੀ ਨਹੀਂ, ਅਸੀਂ ਨਹੀਂ ਬੰਨ੍ਹਾਉਣੀ, ਹੁਣ ਨਵ ਹੀ ਆਊਗੀ ਬੰਨ੍ਹਣ।
ਚੱਲ ਕੋਈ ਗੱਲ ਨਹੀਂ, ਇਹ ਆ ਜੂਗੀ।
ਹਾਂਜੀ।
ਤੇ ਦੂਜੀ ਗੱਲ ਇਹ ਆ ਵੀ ਅੱਜ ਜਾਣ ਨਹੀਂ ਗਾ ਦੇਣਾ ਤੁਹਾਨੂੰ। ਤੁਸੀਂ ਕਿਹੜੇ ਅੱਗੇ ਕਦੀ ਆਏ ਹੋ? ਰਾਤ ਨੂੰ ਗੱਪਸ਼ਪ ਮਾਰਾਂਗੇ।
ਉਹ ਦੱਸਾਂ ਕੀ, ਨਿਆਣੇ ਗਏ ਆ ਸਕੂਲੇ।
ਅੱਛਾ।
ਤੇ ਅਸੀਂ ਤੇ ਮਗਰ ਮਗਰ ਹੀ ਆਏ ਆ।
ਆਹ, ਇਹ ਵੀ ਗੱਲ ਹੈ।
ਤੇ ਨਾਲੇ ਡੇਰੇ ਦਾ ਕੰਮ ਆ, ਤੁਹਾਨੂੰ ਪਤਾ ਰਾਤ ਬਰਾਤ ਦਾ।
ਚਲੋ ਕੋਈ ਗੱਲ ਨਹੀਂ ਫਿਰ।
ਹਾਂਜੀ।
ਜਿੱਦਾਂ ਸਰਦਾ ਫਿਰ ਸਾਰਨਾ ਹੀ ਪੈਣਾ ਹੈ।
ਹਾਂਜੀ। ਨਹੀਂ, ਹੁਣ ਤੁਸੀਂ ਆਇਓ, ਕੋਈ ਨਹੀਂ, ਅਸੀਂ ਫਿਰ ਮਾਰਾਂਗੇ ਚੱਕਰ।
ਚੱਲ ਕੋਈ ਨਹੀਂ ਫਿਰ, ਇਹਨੂੰ ਮੈਂ ਲੈ ਕੇ ਆਊਂਗਾ ਕਿਸੇ ਵੇਲੇ।
ਠੀਕ ਆ।
ਹੈਂ? ਬਹਿ ਜਾਓ ਉਦਾਂ ਘੜੀ, ਠਹਿਰ ਕੇ ਜਾਇਓ ਉਦਾਂ।
ਭਾਬੀ ਜੀ, ਆ ਜਾਓ, ਆ ਜਾਓ। ਆ ਵੇਖੋ ਕਿੰਨੇ ਸੋਹਣੇ ਅਮਰੂਦ ਲੱਗੇ ਆ, ਤੇ ਤੋੜ ਜਾਓ ਬੱਚਿਆਂ ਵਾਸਤੇ।
ਨਹੀਂ ਨਹੀਂ, ਆਪਣੇ ਘਰ ਵੀ ਬੜੇ ਪੱਕੇ ਆ, ਤੁਹਾਨੂੰ ਪਤਾ ਹੈਗਾ ਵਾ। ਹੁਣ ਉਹਨਾਂ ਥੱਲੇ ਬੜੇ ਡਿੱਗਦੇ ਉਹ ਵੀ।
ਠੀਕ ਆ।
ਤੇ ਚੱਲ ਇਹ ਛੱਡ, ਤੂੰ ਮੈਨੂੰ ਦੱਸ ਵੀ ਤੂੰ ਆਂਟੀ ਨਾਲ ਗੱਲ ਕੀਤੀ ਆ?
ਕਿਹੜੀ ਗੱਲ?
ਤੇ ਤੂੰ ਮਾਂ ਬਣਨ ਵਾਲੀ ਆਂ।
ਮੈਂ ਨਹੀਂ ਕੀਤੀ ਹੈਗੀ ਉਹਨਾਂ ਨਾਲ ਗੱਲ।
ਤੂੰ ਦੱਸਣਾ ਸੀ ਨਾ ਉਹਨਾਂ ਨੂੰ ਵੀ।
ਮੈਂ ਨਹੀਂ ਭਾਬੀ ਜੀ ਦੱਸਿਆ।
ਚਲ ਆ ਮੈਂ ਕਰਨੀ ਆਂਟੀ ਨਾਲ ਗੱਲ, ਤੇ ਨਾਲੇ ਅੰਕਲ ਦੱਸਣ ਡਏ ਵੀ ਹੁਣ ਉਹਨਾਂ ਦਾ ਵੀ ਫੋਨ ਆਉਂਦਾ ਵਾ, ਤੇਰੇ ਘਰ ਵਾਲੇ ਦਾ ਵੀ।
ਹਾਂਜੀ, ਫੋਨ ਤੇ ਆਉਂਦਾ ਵਾ ਉਹਨਾਂ ਦਾ, ਪਰ ਮੰਮੀ ਨੇ ਜਿੱਦ ਫੜੀ ਆ, ਮੰਮੀ ਆਂਹਦੇ ਮੈਂ ਉੱਥੇ ਨਹੀਂ ਘਲਾਉਣਾ।
ਨਹੀਂ, ਹੁਣ ਤੈਨੂੰ ਪਤਾ ਵਾ ਵੀ ਇਹਦਾ ਟਾਈਮ ਵੀ ਹੈਗਾ ਵਾ, ਤੇ ਨਾਲੇ ਚੱਲ ਅੱਗੋਂ ਤੇਰੀ ਮਰਜ਼ੀ ਆ ਕਿ ਕਿੱਦਾਂ ਵਾ ਉਹ, ਚੰਗਾ ਵਾ ਮਾੜਾ ਵਾ, ਉਹ ਹੁਣ ਤੈਨੂੰ ਪਤਾ ਵਾ।
ਉਹ ਤੇ ਬੜੇ ਚੰਗੇ ਨੇ, ਤੁਹਾਨੂੰ ਮੈਂ ਦੱਸਿਆ ਹੀ ਆ ਸਾਰੀ ਗੱਲ ਕਿ ਉਹ ਚੰਗੇ, ਬਸ ਮੇਰੀ ਸੱਸ ਨਹੀਂ ਹੀ ਠੀਕ ਹੈਗੀ।
ਚੱਲ ਉਹ ਤਾਂ ਚਲ ਗਈ ਆ ਹੁਣ ਆਪਣੇ ਥਾਂ।
ਹਾਂਜੀ।
ਹਨਾ, ਤੇ ਹੁਣ ਤੇ ਚੱਲ ਉਹ ਪਿਓ ਪੁੱਤ ਹੀ ਨੇ, ਹੁਣ ਆਪਣਾ ਸੋਚ ਸਮਝ ਕੇ ਫੈਸਲਾ ਲੈ। ਜੇ ਤੇ ਤੈਨੂੰ ਮਨ ਲੱਗਦਾ ਵਾ ਵੀ ਠੀਕ ਵਾ, ਫੇਰ ਤੇ ਤੂੰ ਚੱਲ ਜਾ।
ਹਾਂਜੀ।
ਹਨਾ, ਚੱਲ ਬਾਕੀ ਗੱਲ ਠੀਕ ਆ, ਤੇ ਆਂਟੀ ਨਾਲ ਚੱਲ ਆ ਮੈਂ ਗੱਲ ਕਰਾਂ।
ਭਾਬੀ ਜੀ, ਇੱਕ ਮਿੰਟ ਮੇਰੀ ਗੱਲ ਸੁਣੋ ਹਾਂ, ਮੰਮੀ ਨਾਲ ਤੁਸੀਂ ਗੱਲ ਕਰੋ ਹਾਂ।
ਕਿਉਂ, ਕੀ ਗੱਲ ਆ?
ਨਾਲੇ ਤੁਸੀਂ ਉਹਨਾਂ ਨੂੰ ਸਮਝਾਇਓ ਕਿ ਜਿਨ੍ਹਾਂ ਦਾ ਕਸੂਰ ਸੀ ਉਹ ਤੇ ਜੇਲ੍ਹ 'ਚ ਚਲ ਗਏ ਆ, ਪਿੰਦਰ ਹੋਣਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਆ।
ਚੱਲ ਕੋਈ ਗੱਲ ਨਹੀਂ, ਮੈਂ ਕਰਨੀ ਆ ਗੱਲ।
ਹਾਂਜੀ, ਕਰੋ ਹਾਂ ਗੱਲ।
ਚੱਲ ਆ।
ਉਹ ਭਰਾ, ਹਾਲ ਹੂਲ ਕਾਹਦੇ, ਤੈਨੂੰ ਪਤਾ ਹੀ ਆ ਜੋ ਸਾਡੇ ਨਾਲ ਹੋਇਆ ਵਾ, ਕਿਹਨੂੰ ਭੁਲੇਖਾ ਤੇ ਹੈ ਨਹੀਂਗਾ। ਤੈਨੂੰ ਪਤਾ ਵੀ ਪਿੰਦਰ ਦੀ ਮਾਂ ਵੀ ਜੇਲ੍ਹ 'ਚ ਵਾ ਤੇ ਕੁੜੀ ਤੈਨੂੰ ਪਤਾ ਵੀ ਇਸ ਤਰ੍ਹਾਂ ਹੋ ਗਈ ਆ। ਸਾਡੇ ਵਰਗਾ ਹਾਲ ਕਿਹਦਾ ਹੋਣਾ ਯਾਰ। ਆਹੋ, ਆ ਵੇਹਨੇ ਆ। ਆ ਨੂੰਹ ਤੇ ਠੀਕ ਠਾਕ ਹੁਣ ਲੱਗ ਪਈ ਆ ਤੇ ਹੈਗੀ ਅਜੇ ਪਿੰਡ ਹੀ ਆ। ਤੇ ਉਹੀ ਕਰਨੇ ਆ, ਵੇਖਦੇ ਕਿ ਬੰਦੇ ਨਾਲ ਵਿੱਚ ਬੰਦਾ ਪਾ ਕੇ ਕੋਈ ਜੇ ਭੇਜ ਦੇਣ ਤੇ। ਯਾਰ ਹੁਣ ਸਾਡਾ ਤੇ ਘਰ ਵਿਹਲਾ ਹੋਇਆ ਵਾ, ਠੀਕ ਨਹੀਂ? ਪਹਿਲੋਂ ਤੇ ਪਤਾ ਨਹੀਂ ਲੱਗਦਾ ਵੀ ਕਿੱਥੇ ਆ ਕਿੱਥੇ ਨਹੀਂ, ਤੇ ਜੇ ਹੁਣ ਪਤਾ ਲੱਗਾ ਵਾ ਤੇ ਚੱਲ ਹਨਾ। ਹਾਂਜੀ, ਹਾਂਜੀ, ਹਾਂਜੀ। ਉਹ ਤੇ ਤੁਹਾਡੇ ਗੱਲ ਹੀ ਸਹੀ ਆ, ਜੀਆਂ ਨਾਲ ਹੀ ਚੰਗੇ ਲੱਗੀਦਾ ਵਾ। ਹਾਂਜੀ। ਨਹੀਂ, ਕੋਈ ਨਹੀਂ, ਕਰਨੇ ਇੰਤਜ਼ਾਮ ਅਸੀਂ ਆਪਣਾ। ਆਹੋ, ਘਲਾਉਣਾ ਪਿੰਦਰ ਨੂੰ ਇੱਕ ਦੋ ਦਿਨਾਂ ਤੱਕ। ਆਹੋ, ਸਾਡਾ ਤਾਂ ਯਾਰ ਘਰ ਮੂਧਾ ਹੋਇਆ, ਤੈਨੂੰ ਪਤਾ ਤਾਂ ਹੈਗਾ ਹੀ। ਚਲੋ ਠੀਕ ਆ ਭਾਜੀ, ਨਹੀਂ ਕੋਈ ਨਹੀਂ, ਕਿਸੇ ਚੀਜ਼ ਦੀ ਲੋੜ ਹੋਊ ਦੱਸ ਦਾਂਗੇ ਤੁਹਾਨੂੰ। ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।